ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ, ਪਿੰਡ ਜੋਧਪੁਰ। ਅਸੀਂ
ਕਿਹੜੇ ਜ਼ੋਨ ਤੋਂ, ਕਿਹੜੀ ਪਾਰਟੀ ਤੋਂ ਇਲੈਕਸ਼ਨ ਲੜ ਰਹੇ ਹੋ, ਕੀ ਹੋਇਆ?
ਅਸੀਂ ਬਲਾਕ ਸੰਮਤੀ ਹੈ ਨਾ, ਪਿੰਡ ਜੋਧਪੁਰ ਤੋਂ ਬਲਾਕ ਸੰਮਤੀ ਦੀ ਚੋਣ ਲੜ ਰਹੇ ਹਾਂ, ਜਿਹਦੇ ਅੱਜ ਜਾਣੀ ਕਿ ਮੇਰੇ ਮਾਤਾ ਜੀ ਲੜ ਰਹੇ ਹੈ, ਜਿਹਦੇ ਅੱਜ ਜਾਣੀ ਕਿ ਨਤੀਜੇ ਨਿਕਲਣੇ ਸੀਗੇ।
ਕੌਣ ਲੜ ਰਿਹਾ?
ਅਸੀਂ ਸਵੇਰ ਦੇ ਆਏ ਹੋਏ ਹੈਗੇ, ਨਤੀਜੇ ਨਿਕਲ ਗਏ ਸੀ। ਉਹ 'ਚ ਸਾਨੂੰ ਡਾਊਟ ਲੱਗਿਆ ਲਈ ਤਿੰਨ ਵੋਟਾਂ ਨਾਲ ਅਸੀਂ ਜਿੱਤ ਗਏ, ਤਿੰਨ ਤੋਂ ਪਲੱਸ ਵੋਟਾਂ ਨਾਲ। ਉਹ ਇਹਨਾਂ ਨੂੰ ਕਿਹਾ ਸੀ ਵੀ ਦੁਬਾਰੇ ਰੀਚੈਕਿੰਗ ਦੀ ਜਿਹੜੀ ਐਪਲੀਕੇਸ਼ਨ ਅਸੀਂ ਪਾਈ ਆ, ਅਰਜੀ ਵੀ ਦਿੱਤੀ ਹੈ ਇਹਨਾਂ ਨੂੰ, ਮਾਨਯੋਗ ਐਚ ਡੀ ਐਮ ਸਾਹਿਬ ਨੂੰ ਵੀ ਦਿੱਤੀ ਹੈ ਨਾ। ਉਹ ਕਹਿੰਦੇ ਅਸੀਂ ਕਰਵਾਉਣੇ ਆ ਕਰਵਾਉਣੇ ਆ। ਪਹਿਲਾਂ ਤਾਂ ਮੰਨ ਗਏ ਸੀ, ਬਾਅਦ ਚ ਕਹਿੰਦੇ ਅਸੀਂ ਕਰਵਾ ਨਹੀਂ ਸਕਦੇ। ਅਸੀਂ ਉਹਨਾਂ ਨੂੰ ਕਿਹਾ ਜਾਂ ਤਾਂ ਸਾਨੂੰ ਰਿਟਨ 'ਚ ਲਿਖ ਕੇ ਦਿਓ, ਰਿਟਨ 'ਚ ਲਿਖ ਕੇ ਦਿਓ, ਜੇ ਨਹੀਂ ਹੈਗਾ ਅਧਿਕਾਰ ਸਾਨੂੰ ਰੀਚੈਕਿੰਗ ਦਾ ਤੇ ਵੀ ਅਸੀਂ ਕਰਵਾ ਨਹੀਂ ਸਕਦੇ, ਜਾਂ ਤਾਂ ਰਿਟਨ 'ਚ ਲਿਖ ਕੇ, ਉਹ ਲਿਖ ਕੇ ਨਹੀਂ ਦੇ ਰਹੇ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇਹ ਜਿਹੜਾ, ਕਿੰਨਾ ਕੁ ਟਾਈਮ ਹੋ ਗਿਆ ਤੁਹਾਡੀ ਇੱਥੇ ਪ੍ਰਸ਼ਾਸਨ ਨਾਲ ਜਾਂ ਰਿਜ਼ਲਟ ਆਏ ਨੂੰ?
ਯਾਨੀ ਕਿ ਸਾਢੇ ਸਾਢੇ ਨੌ ਦਾ ਸਵੇਰੇ ਦਾ ਹੀ। ਹਾਂ, ਪਹਿਲੇ ਜ਼ੋਨ 'ਚ ਜਾਣੀ ਕਿ ਅ, ਤਿੰਨ ਨੰਬਰ ਜ਼ੋਨ ਸੀ ਅਸੀਂ, ਉਹ ਸਾਢੇ ਨੌ ਵਜੇ ਦੇ ਬੈਠੇ ਹਾਂ ਜੀ। ਨਾ ਕੋਈ ਕੁਛ ਨਹੀਂ ਕਹਿ ਰਹੀ ਜੀ, ਸਾਨੂੰ ਬੁਲਾ ਰਿਹਾ। ਹੁਣ ਸਾਨੂੰ ਪਹਿਲਾਂ ਆ ਗਿਆ ਇੱਕ ਹੋਰ ਇੰਸਪੈਕਟਰ ਸਾਹਿਬ ਆਏ ਸੀਗੇ, ਉਹ ਸਾਨੂੰ ਬਾਹਰ ਕੱਢ ਗਏ, ਕਹਿੰਦੇ ਚਲੋ ਬਾਹਰ, ਕਹਿੰਦੇ ਤੁਹਾਡਾ ਰਿਜ਼ਲਟ ਆ ਗਿਆ। ਹਾਲਾਂਕਿ ਅਸੀਂ ਕਿਹਾ ਗੱਲ ਵੀ ਸਾਡੀ ਜਦੋਂ ਰੀਚੈਕਿੰਗ ਦਾ ਫੈਸਲਾ ਹੋਊ, ਉਦੋਂ ਬਾਅਦ 'ਚ ਹੀ ਰਿਜ਼ਲਟ ਘੋਸ਼ਿਤ ਕੀਤਾ ਜਾਵੇ।
ਨਹੀਂ, ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਤਿੰਨ ਵੋਟਾਂ ਦੀ ਗੱਲ ਕਰ ਰਹੇ ਹੋ ਜਾਂ ਇਹ ਤੁਹਾਡੇ ਨਾਲ ਕਿਉਂ ਹੋ ਰਿਹਾ, ਕੀ ਹੋ ਰਿਹਾ ਤੁਹਾਡੇ ਨਾਲ?
ਤੁਸੀਂ ਉਹਦੀ
ਤੁਹਾਨੂੰ ਕੀ ਲੱਗਦਾ?
ਕਿਉਂਕਿ ਜਿਹੜੀ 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 ਇਹ ਕਹਿ ਰਹੀ ਸੀ ਲਈ ਪਾਰਦਰਸ਼ੀ ਹੋਣੀ ਹੈਗੀ, ਸਾਨੂੰ ਅਕਾਊਂਟਿੰਗ ਏਜੰਟ ਆ ਮੈਂ, ਜਿਹੜੀ ਕਹਿ ਰਹੀ ਸੀ ਲਈ ਪਾਰਦਰਸ਼ੀ ਜਿਹੜੀ ਜਾਣੀ ਕਿ ਉਹ ਹੋਣੀ ਹੈਗੀ, ਵੋਟ ਵੋਟਾਂ ਦੀ ਗਿਣਤੀ ਹੋਣੀ ਹੈਗੀ, ਉਹ ਪਾਰਦਰਸ਼ੀ ਨਹੀਂ। ਇੱਕ ਤਾਂ ਇਕੱਠ ਬਹੁਤ ਜ਼ਿਆਦਾ ਸੀਗਾ ਉੱਥੇ, ਪਤਾ ਨਹੀਂ ਲੱਗਿਆ। ਅਸੀਂ ਇਹੀ ਐਪਲੀਕੇਸ਼ਨ ਪਾਈ ਹੈ ਲਈ ਸਾਡੀ ਜਿਹੜੇ ਉਹ ਵੋਟਾਂ ਦੀ ਪਤਾ ਦੁਬਾਰੇ ਪਤਾ ਲੱਗ ਸਕੇ। ਹਾਂ,
ਕਿਹਨੂੰ ਜਿਤਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਇਹਨਾਂ ਆਪ ਸਰਕਾਰੀ ਧੱਕਾ ਕਰ ਰਹੀ ਹੈ ਜੀ ਹੁਣ।
ਨਹੀਂ, ਕਿਹਦੀ ਹੈਲਪ, ਦੂਜੇ ਕੌਣ ਕੌਣ ਆ ਬੰਦਾ ਜਿਹਦੀ ਹੈਲਪ ਕਰ ਰਹੇ ਨੇ?
ਦੂਜੇ ਆਮ ਆਦਮੀ ਪਾਰਟੀ ਜੀ।
ਤੁਸੀਂ ਕੀ ਚਾਹੁੰਦੇ ਹੋ ਹੁਣ ਤੁਸੀਂ?
ਅਸੀਂ ਇਹ ਰੀਚੈਕਿੰਗ ਕੀਤੀ ਜਾਵੇ, ਕੋਈ ਗੱਲ ਨਹੀਂ, ਜਿੱਤ ਹਾਜ਼ਰ ਬ- ਬਣੀ ਹੈ ਜੀ, ਕੋਈ ਵੱਡੀ ਗੱਲ ਨਹੀਂ ਹੈ ਨਾ, ਪਰ ਰੀਚੈਕਿੰਗ ਕੀਤੀ ਜਾਵੇ, ਉਹ 'ਚ ਪਾਰਦਰਸ਼ੀ ਹੋ ਸਕੇ, ਸਾਨੂੰ ਵੀ ਪਤਾ ਲੱਗ ਸਕੇ ਲਈ ਹਾਂ ਕੀ ਸਹੀ ਆ।
ਤੁਸੀਂ ਆਪਦੇ ਹੱਕ 'ਚ ਕਾਂਗਰਸ ਦੇ ਵਿਧਾਇਕ ਕੁਲਦੀਪ ਸਿੰਘ ਕਾਲਾ ਢਿੱਲੋਂ ਨੂੰ ਵੀ ਸੱਦਿਆ ਸੀ।
ਸੱਦਿਆ ਸੀ, ਉਹਨਾਂ ਨੇ ਵੀ ਇਹੀ ਕਿਹਾ ਜੀ ਵੀ ਕੋਈ ਕਹਿੰਦੇ ਰੀਚੈਕਿੰਗ ਦੀ ਐਪਲੀਕੇਸ਼ਨ ਉਹਨਾਂ ਨੇ ਵੀ ਲਾਈ ਹੈਗੀ ਵੀ ਹਾਂ ਜੇ ਨਹੀਂ ਕਰਵਾ ਸਕਦੇ, ਉਹ ਕਹਿ ਦੇਣਾ ਵੀ ਹਾਂ ਨਹੀਂ ਕਰਵਾ ਸਕਦੇ, ਵੀ ਜਾਣੀ ਕਿ ਇਹ ਕੋਈ ਆ, ਕੋਈ ਜਾਣੀ ਕਿ ਰੂਲ ਹੀ ਹੈ ਨਹੀਂ ਗੱਲ ਵੀ ਆਪਾਂ ਨਹੀਂ ਕਰਵਾ ਸਕਦੇ ਰੀਚੈਕਿੰਗ।
ਜੀ।
ਬਾਕੀ ਹੋਰ ਪਾਸੇ ਵੀ ਹੋ ਰਹੀ ਹੈ ਜੀ ਰੀਚੈਕਿੰਗ, ਇੱਥੇ ਕਰਵਾ ਕਿਉਂ ਨਹੀਂ ਕਰਵਾ ਰਹੇ?
ਲੱਗਦਾ ਤੁਹਾਡੇ ਨਾਲ ਧੱਕੇਸ਼ਾਹੀ ਹੋ ਰਹੀ ਹੈ?
ਹਾਂਜੀ ਹਾਂ, ਧੱਕੇ ਹੈ ਜੀ, ਹੋਰ ਕੀ ਹੈ ਜੀ।
ਤੁਸੀਂ ਇਨਸਾਫ ਲਈ ਕੋਈ ਅੱਗੇ ਚਾਰਾਜੋਈ ਕਰੋਗੇ?
ਦੇਖੋ,
ਫਿਰ ਤਾਂ ਕਰਨਾ ਪਊਗਾ ਹੀ ਵੀਰੇ ਸਾਨੂੰ।
ਇਹ ਹੁਣ ਕਹਿ ਰਹੇ ਲਈ ਅੱਗੇ ਕਰਨੀ ਪਊ ਜੀ, ਹੋਰ ਕੀ ਹੈ ਜੀ, ਹਨਾ।
ਹਾਂ, ਫਿਰ ਤਾਂ ਹੀ ਉਹ ਕਰਾਂਗੇ, ਧਰਨੇ ਲਾ ਦਾਂਗੇ ਜਿੱਥੇ ਕਹੇ, ਧਰਨੇ ਤੇ ਵੀ ਜਾਣ ਨੂੰ ਤਿਆਰ ਹਾਂ ਅਸੀਂ।
ਹਾਂਜੀ ਹਾਂ।